Audio Jungle.
ਉੱਪਰ ਕਰ ਲਓ ਮਾਈਕ ਥੋੜ੍ਹਾ।
ਅੱਜ ਅੱਜ ਜਿਹੜੇ ਨਸ਼ਾ ਤਸਕਰ ਫੜਿਆ, ਉਹਨਾਂ ਬਾਰੇ ਜਾਣਕਾਰੀ ਦਿਓ ਜੀ।
ਇਹ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਦੇ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਹਦਾਇਤਾਂ ਦੇ ਤੇ ਮੈਂ ਗਿਆ ਸੀ ਜੀ ਆਪਣਾ ਇਲਾਕਾ ਗਸ਼ਤ ਤੇ, ਠੀਕ ਹੈ ਜੀ, ਬਾਤਲਾਸ਼ ਭੜੇ ਪੁੱਛਾ ਤੇ ਉਹ ਮੋੜ ਜਾਣੀ ਹਸਪਤਾਲ, ਉੱਥੇ ਪੁੱਜੇ ਤੇ ਇਹ ਬੰਦਾ ਜਿਹੜਾ ਜੋਬਨ ਸਿੰਘ, ਇਹ ਪੁਲਿਸ ਪਾਰਟੀ ਨੂੰ ਵੇਖ ਕੇ ਉੱਥੋਂ ਖਿਸਕਣ ਲੱਗਾ ਸੀ। ਰਾਤ ਦੀ ਗੱਲ ਹੈ ਇਹ। ਫਿਰ ਅਸੀਂ ਟਾਰਚਾਂ ਦੇ ਨਾਲ ਇਹਨੂੰ ਕਾਬੂ ਕੀਤਾ ਫਿਰ ਤੇ ਜਾਬਤੇ ਅਨੁਸਾਰ ਫਿਰ ਕੋਲ ਹੈਰੋਇਨ ਬਰਾਮਦ ਕੀਤੀ ਚਾਲੀ ਗ੍ਰਾਮ।
ਕਿ ਕਿ ਕਿਹਦੇ ਤਹਿਤ ਆਪਣਾ ਪਰਚਾ ਦਰਜ ਕੀਤਾ ਗਿਆ ਜੀ?
ਹਾਂਜੀ।
ਪਰਚਾ ਕਾਹਦਾ ਦਰਜ ਕੀਤਾ ਤੇ?
ਐਂਡ ਇੱਕੀ ਤੇ ਸਤਾਈ ਏ ਐਨਡੀਪੀਐਸ ਐਕਟ। ਇੱਕ ਡਰੱਗ ਮਨੀ ਫੜੀ ਗਈ ਪੱਚੀ ਸੌ ਰੁਪਏ ਨਾਲ।
ਇਹ ਕਿੱਥੋਂ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਸੱਤ ਵਾਟ ਜੰਗਾਲ।
ਇਹ ਅੱਗੇ ਵੀ ਇੱਥੇ ਕੋਈ ਹੈਗੇ ਜੇ ਨਸ਼ੇ ਦੇ ਪਰਚਾ ਕਿਤੇ?
ਉਹ ਵੈਰੀਫਾਈ ਕਰ ਰਹੇ ਆ ਜੀ ਅਜੇ। ਰਾਤੀ ਫੜਿਆ ਸੀ, ਹੁਣ ਕੋਰਟ 'ਚ ਪੇਸ਼ ਕਰਨ ਚੱਲੇ ਮਾਨਯੋਗ ਕੋਰਟ 'ਚ। ਉੱਥੋਂ ਫਿਰ ਰਿਮਾਂਡ ਹਾਸਲ ਕਰਕੇ ਇਹਨੂੰ ਪੁੱਛਾਂਗੇ ਵੀ ਕਿੱਥੋਂ ਲਿਆਂਦਾ ਇਹ, ਹੋਰ ਕੌਣ ਕੌਣ ਇਹ ਗਰੋਹ 'ਚ।